ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, personal thought YouTube channel ਦੇ ਉੱਤੇ ਆਪਾਂ ਅੱਜ ਇੱਕ ਹੋਰ ਟੌਪਿਕ, ਪੰਜਾਬ ਦਾ ਟੌਪਿਕ ਤੇ ਹੀ ਗੱਲ ਕਰਨੀ ਆ ਆਪਾਂ। ਪੰਜਾਬ ਦੇ ਵਿੱਚ ਮੇਨ ਧਰਮ ਹੈ ਜਿਹੜਾ ਉਹ ਮੰਨਿਆ ਜਾਂਦਾ ਸਿੱਖ ਧਰਮ। ਸੋ ਸਿੱਖ ਧਰਮ ਦੇ ਵਿਰੁੱਧ ਕਿਹਾ ਜਾਂਦਾ ਕਿ ਬਹੁਤ ਕੂੜ ਪ੍ਰਚਾਰ ਕੀਤਾ ਜਾ ਰਿਹਾ ਅਤੇ ਸਿੱਖ ਧਰਮ ਦੇ ਲੋਕਾਂ ਨੂੰ ਪ੍ਰਭਾਵਿਤ ਕਰਕੇ, ਲਾਲਚ ਦੇ ਕੇ, ਵੱਖੋ ਵੱਖਰੇ ਲਾਲਚ ਦੇ ਕੇ ਜਿਹੜਾ ਹੈ ਦੂਜੇ ਧਰਮ ਵੱਲ ਆਕਰਸ਼ਿਤ ਕੀਤਾ ਜਾਂਦਾ ਕਿ ਆਪਾਂ ਨੂੰ ਬਚਾਓ ਕਰਨਾ ਚਾਹੀਦਾ, ਦੂਜੇ ਧਰਮਾਂ ਨੂੰ ਐ ਨਹੀਂ ਕਰਨਾ ਚਾਹੀਦਾ। ਸੋ ਵੀਰੇ, ਇਹਦੇ ਉੱਪਰ ਸਭ ਤੋਂ ਵੱਡੀ ਨਾਕਾਮੀ ਹੈ ਜਿਹੜੀ ਆਪਣੀ, ਉਹ ਸਿੱਖਾਂ ਦੀ ਆ। ਸੋ ਆਪਣੇ ਸਿੱਖ ਸੰਸਥਾਵਾਂ ਨੇ ਜਿਹੜੀਆਂ, ਉਹ ਵੀ ਜ਼ਿੰਮੇਵਾਰ ਨੇ ਇਹਦੇ ਲਈ। ਦੇਖੋ, ਧਰਮ ਪਰਿਵਰਤਨ ਦੀ ਪੂਰੀ ਆਜ਼ਾਦੀ ਆ ਪੂਰੀ ਦੁਨੀਆ ਦੇ ਵਿੱਚ। ਤੁਸੀਂ ਆਪਣੀ ਮਰਜ਼ੀ ਦੇ ਨਾਲ ਧਰਮ ਨੂੰ ਪਿਕ ਐਂਡ ਚੂਜ਼ ਹੈ ਜਿਹੜਾ ਉਹ ਕਰ ਸਕਦੇ ਹੋ। ਤੁਸੀਂ ਜੋ ਤੁਹਾਨੂੰ ਧਰਮ ਪ੍ਰਭਾਵਿਤ ਲੱਗਦਾ, ਜਿਹੜੇ ਧਰਮ ਤੋਂ ਜ਼ਿਆਦਾ ਪ੍ਰਭਾਵਿਤ ਹੁੰਦੇ ਹੋ ਤੁਸੀਂ ਜਾਂ ਵਧੀਆ ਲੱਗਦਾ, ਸੋ ਉਹ ਧਰਮ ਵਿੱਚ ਤੁਸੀਂ ਜਾ ਸਕਦੇ ਹੋ। ਕੋਈ ਤੁਹਾਨੂੰ ਬੰਦਿਸ਼ ਨਹੀਂ ਹੁੰਦੀ ਹੈਗੀ। ਪਰ ਗੱਲ ਇਹ ਦੁਖਦਾਇਕ ਹੁੰਦੀ ਹੈ ਕਿ ਜਦੋਂ ਤੁਸੀਂ ਕਿਸੇ ਲਾਲਚ ਦੇ ਵਿੱਚ ਫਸ ਕੇ ਜਾਂ ਤੁਹਾਨੂੰ ਮਤਲਬ ਕਿ ਇੰਨੇ ਦੁੱਖ ਨੇ ਤੁਹਾਡੀ ਜ਼ਿੰਦਗੀ ਵਿੱਚ, ਦੁੱਖ ਤਕਲੀਫਾਂ ਨੇ, ਤਾਂ ਹੋਰ ਧਰਮ ਵਾਲੇ ਤੁਹਾਨੂੰ ਪ੍ਰਭਾਵਿਤ ਕਰਦੇ ਨੇ। ਮਤਲਬ ਕਿ ਪ੍ਰਭਾਵਿਤ ਸਪੈਸ਼ਲ ਕੋਈ ਆਪਾਂ ਕਹੀਏ ਵੀ ਘਰੇ ਆਉਣਗੇ ਤੁਹਾਨੂੰ ਪ੍ਰਭਾਵਿਤ ਕਰਨ ਲਈ, ਉੱਦਾਂ ਦੀ ਨਹੀਂ ਗੱਲ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ। ਸੋ ਤੁਸੀਂ ਦੁਖੀ ਹੋ, ਟੁੱਟੇ ਹੋਏ ਹੋ, ਤੁਸੀਂ ਸਿੱਖ ਹੋ, ਤੁਸੀਂ ਹਿੰਦੂ ਹੋ ਜਾਂ ਈਸਾਈ ਹੋ ਜਾਂ ਮੁਸਲਮਾਨ ਹੋ, ਸੋ ਤੁਸੀਂ ਟੁੱਟੇ ਹੋਏ ਹੋ, ਦੁਖੀ ਹੋ, ਦੁੱਖ ਤਕਲੀਫਾਂ ਨੇ ਤੁਹਾਡੀ ਜ਼ਿੰਦਗੀ ਦੇ ਵਿੱਚ, ਤਾਂ ਤੁਹਾਨੂੰ ਜਦੋਂ ਕਿਸੇ ਆਪਦੇ ਧਰਮ ਤੋਂ ਛੱਡ ਕੇ ਕਿਸੇ ਹੋਰ ਧਰਮ ਦੇ ਬੰਦੇ ਦੀ ਵੀਡੀਓ ਸ਼ੋਅ ਹੁੰਦੀ ਆ ਵੀ ਜਿਹੜਾ ਤੁਹਾਨੂੰ ਇਸ ਤਰ੍ਹਾਂ ਪ੍ਰਭਾਵਿਤ ਕਰਦਾ, ਵਿਚਾਰਾਂ ਦੇ ਮਾਧਿਅਮ ਦੇ ਇਸ ਤਰ੍ਹਾਂ ਪ੍ਰਭਾਵਿਤ ਕਰਦਾ ਕਿ ਜੇਕਰ ਤੁਸੀਂ ਆਪਦੇ ਧਰਮ ਦੇ ਵਿੱਚੋਂ ਆਪਦੇ ਧਰਮ ਨੂੰ ਛੱਡ ਕੇ ਸਾਡੇ ਧਰਮ ਦੇ ਵਿੱਚ ਕਨਵਰਟ ਹੁੰਦੇ ਹੋ ਤਾਂ ਤੁਹਾਨੂੰ ਆਹ ਸੁੱਖ ਸਹੂਲਤ ਦਿੱਤੀ ਜਾਊਗੀ ਜਾਂ ਤੁਹਾਡੇ ਬੱਚਿਆਂ ਦੀ ਪੜ੍ਹਾਈ ਆ ਜਿਹੜੀ ਉਹ ਫ੍ਰੀ ਕੀਤੀ ਜਾਊਗੀ, ਰਹਿਣ ਸਹਿਣ ਵੀ ਵਿੱਚ ਮੈਨੂੰ ਲੱਗਦਾ ਦਿੰਦੇ ਹੋਣਗੇ। ਸੋ ਗਰੀਬੀ ਵਿੱਚ ਦਬਿਆ ਹੋਇਆ ਅਤੇ ਜਿਹੜਾ ਥੱਕਿਆ ਹਾਰਿਆ ਟੁੱਟਿਆ ਇਨਸਾਨ ਆ, ਦੁੱਖ ਤਕਲੀਫਾਂ ਝੱਲ ਰਿਹਾ, ਉਹਨੂੰ ਲੱਗਦੀ ਆ ਆਸ ਕਿ ਹਾਂ, ਮੈਂ ਇਹ ਧਰਮ ਵੱਲ ਪ੍ਰਭਾਵਿਤ ਆ ਜਿਹੜਾ ਹੋ ਜਾਂਦਾ, ਇਹ ਧਰਮ ਦੇ ਵਿੱਚ ਕਨਵਰਟ ਆ ਜਿਹੜਾ ਹੋ ਜਾਂਦਾ ਅਤੇ ਮੇਰੇ ਦੁੱਖਾਂ ਦਾ ਜਿਹੜਾ ਅੰਤ ਆ ਉਹ ਹੋ ਜਾਊਗਾ। ਜਦੋਂ ਕਿ ਜਦੋਂ ਕਿ ਤੁਹਾਨੂੰ ਸ਼ਾਇਦ ਮਹਿਸੂਸ ਹੋਣ ਲੱਗ ਜਾਂਦਾ ਜਦੋਂ ਤੁਸੀਂ ਹੋਰ ਧਰਮ ਵੱਲ ਜਾਂਦੇ ਵੀ ਆਹ ਮੇਰੇ ਨਾਲ ਚੰਗਾ ਹੋ ਰਿਹਾ, ਆਹ ਚੰਗਾ ਹੋ ਰਿਹਾ, ਕਿਉਂਕਿ ਜਿਹੜੇ ਮਾੜਾ ਹੋ ਰਿਹਾ ਹੁੰਦਾ ਤੁਸੀਂ ਉਹ ਭੁੱਲ ਜਾਂਦੇ ਹੋ। ਤੁਹਾਨੂੰ ਦਿਮਾਗ ਦੇ ਵਿੱਚ, ਮਾਇੰਡ ਦੇ ਵਿੱਚ ਸੈੱਟ ਹੋ ਜਾਂਦਾ ਵੀ ਯਾਰ ਮੇਰੇ ਪਹਿਲਾਂ ਆਹ ਗੱਲ ਨਹੀਂ ਸੀ ਹੋਈ ਮੇਰੇ ਨਾਲ ਚੰਗੀ, ਅਤੇ ਇਹ ਧਰਮ ਦੇ ਵੱਲ ਆਉਣ ਦੇ ਨਾਲ ਮੇਰੀ ਜਿਹੜੀ ਦੁੱਖ ਤਕਲੀਫ ਆ ਉਹ ਦੂਰ ਹੋ ਗਈ, ਮੇਰੇ ਤਾਂ ਜੀ ਆਹ ਖੁਸ਼ੀ ਮਿਲ ਗਈ, ਆਹ ਫਾਇਦਾ। ਸੋ ਫਾਇਦੇ ਮੇਰੇ ਹਿਸਾਬ ਦੇ ਨਾਲ ਰਹਿ ਜਾਂਦੇ ਨੇ ਅਤੇ ਜਿਹੜੇ ਨੈਗੇਟਿਵ ਪੁਆਇੰਟ ਨੇ ਉਹ ਫੇਰ ਉੱਥੇ ਦੇ ਉੱਥੇ ਤੁਸੀਂ ਤੁਹਾਡੇ ਦਿਮਾਗ ਦੇ ਵਿੱਚੋਂ, ਮਾਇੰਡ ਦੇ ਵਿੱਚੋਂ ਜਿਹੜਾ ਉਹ ਡਿਲੀਟ ਹੋ ਜਾਂਦੇ ਨੇ। ਸਾਲ ਤੱਕ ਲਈ ਹੋ ਸਕਦੇ ਨੇ, ਕੁਛ ਟਾਈਮ ਲਈ ਹੋ ਸਕਦੇ ਨੇ। ਸੋ ਜੋ ਵੀ ਆ ਡਿਲੀਟ ਹੋ ਜਾਂਦੇ ਨੇ ਅਤੇ ਆਪਾਂ ਧਰਮ ਆਪਾਂ ਨੂੰ ਲੱਗਦਾ ਬਹੁਤ ਵਧੀਆ। ਸੋ ਇਹ ਤਾਂ ਆਪਣੀ ਥੋੜ੍ਹੀ ਜਿਹੀ ਇੱਕ ਇੰਟਰੋਡਕਸ਼ਨ ਹੋ ਗਈ ਆਮ ਧਰਮ ਦੇ ਕਿ ਧਰਮ ਕਿਉਂ ਬਦਲਿਆ ਜਾਂਦਾ, ਜੋ ਜਿੰਨੀ ਕੁ ਮੇਰੀ ਸਮਝ ਆ ਉਹਦੇ ਥਰੂ ਮੈਂ ਦੱਸਣ ਦੀ ਕੋਸ਼ਿਸ਼ ਕੀਤੀ। ਸੋ ਹੁਣ ਗੱਲ ਕਰੀਏ ਆਪਣੇ ਸਿੱਖ ਧਰਮ ਦੇ ਜਿਹੜੇ ਪ੍ਰਚਾਰਕ ਨੇ ਜਾਂ ਫਿਰ ਸੰਸਥਾਵਾਂ ਨੇ, ਉਹਨਾਂ ਉੱਤੇ ਆਪਾਂ ਗੱਲ ਕਰਦੇ ਹਾਂ ਹੁਣ। ਅਤੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਸਿੱਖ ਧਰਮ ਦੀ ਜਿਹੜੀ ਸੰਸਥਾ ਹੈ ਸਭ ਤੋਂ ਵੱਡੀ, ਉਹ ਹੈ ਸ਼੍ਰੋਮਣੀ ਕਮੇਟੀ, ਗੁਰਦੁਆਰਾ ਪ੍ਰਬੰਧਕ ਸ਼੍ਰੋਮਣੀ ਕਮੇਟੀ ਹੈ ਜਿਹੜੀ। ਸੋ ਉਹ ਮੁੱਖ ਕਰਤਾ ਧਰਤਾ ਹੁੰਦੀ ਹੈ ਆਪਣੇ ਧਰਮ ਦੀ, ਕਿਉਂਕਿ ਉਹ ਗਾਈਡਨੈਸ ਜਾਰੀ ਕਰਦੇ ਨੇ ਕਿ ਧਰਮ ਵਿੱਚ ਕੀ ਸਹੀ ਹੈ, ਕੀ ਗਲਤ ਹੈ। ਸੋ ਪਰ ਉਹ ਵੀ ਮੈਨੂੰ ਲੱਗਦਾ ਵੀ ਪੈਸੇ ਦੇ ਪਿੱਛੇ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ, ਪੋਲੀਟੀਕਲ ਪਾਰਟੀਆਂ ਦਾ ਦਬਾਅ ਅੰਡਰ ਰਹਿੰਦਾ ਹੈ, ਜਾਂ ਫਿਰ ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦੇ ਨੇ ਜਿਹੜੇ ਉਹੀ ਉਸ ਸੰਸਥਾ ਦੇ ਵਿੱਚ ਇੰਨੇ ਐਂਟਰ ਹੋ ਜਾਂਦੇ ਨੇ ਕਿ ਭਾਰੂ ਪੈ ਜਾਂਦੇ ਨੇ। ਜਥੇਦਾਰ ਜਾਂ ਹੋਰ ਸਿੰਘ ਸਾਹਿਬਾਨ ਨੇ ਜਿਹੜੇ ਉਹ ਉਹਨਾਂ ਦੇ ਪੋਲੀਟੀਕਲ ਸਿਸਟਮ ਦੇ ਅਧੀਨ ਹੀ ਜਿਹੜੇ ਨੇ ਉਹ ਲਾਏ ਜਾਂਦੇ ਨੇ, ਹਟਾਏ ਜਾਂਦੇ ਨੇ। ਜਦੋਂ ਕੋਈ ਚੰਗੇ ਉਹਨਾਂ ਦੇ ਫੈਸਲੇ ਦੇ ਸਰਕਾਰਾਂ ਦੇ ਪੱਖ ਦੇ ਵਿੱਚ ਚੰਗਾ ਚੱਲਦਾ ਜਥੇਦਾਰ, ਸੋ ਉਹਨੂੰ ਬਹੁਤ ਵਧੀਆ ਕਿਹਾ ਜਾਂਦਾ। ਜਦੋਂ ਸਾਲ ਬਾਅਦ, 2 ਸਾਲ ਬਾਅਦ ਜਾਂ 6 ਮਹੀਨੇ ਬਾਅਦ ਵੀ ਹੋ ਸਕਦਾ ਕਿ ਉਹ ਕੋਈ ਆਵਾਜ਼ ਉਠਾਵੇ, ਉਹਨਾਂ ਦੇ ਮੁਤਾਬਕ ਫੈਸਲਾ ਨਾ ਲਵੇ ਅਤੇ ਉਹਨਾਂ ਨੂੰ ਹੈ ਜਿਹੜਾ ਉਹ ਨੈਗੇਟਿਵ ਬਣਾ ਦਿੱਤਾ ਜਾਂਦਾ ਅਤੇ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਦਿੱਤੀ ਜਾਂਦੀ ਹੈ। ਸੋ ਇੱਥੇ ਹੀ ਫਸੇ ਰਹਿ ਗਏ ਆਪਾਂ। ਸੋ ਜਿਹੜੇ ਆਮ ਗਰੀਬ ਨੇ ਜਾਂ ਪਛੜੇ ਹੋਏ ਵਰਗ ਨੇ, ਦੁਖੀ ਇਨਸਾਨ, ਟੁੱਟੇ ਹੋਏ, ਸੋ ਉਹ ਇਨਸਾਨ ਕਿੱਥੇ ਨੇ, ਹੋਰ ਧਰਮਾਂ ਵੱਲ ਵਗ ਜਾਂਦੇ, ਕਿਉਂਕਿ ਆਪਣੇ ਜਿਹੜੇ ਇਹ ਸੰਸਥਾਵਾਂ ਨੇ ਇਹ ਨਹੀਂ ਧਿਆਨ ਦਿੰਦੀਆਂ। ਸੋ ਦੂਜੀ ਗੱਲ ਕਰੀਏ ਕਿ ਕੋਈ ਸੰਪਰਦਾ ਬਣੀ ਪਈ ਆ, ਉਹ ਤੁਹਾਡੇ ਪਿੰਡ ਦੀ ਗੁਰੂ ਘਰ ਦੀ ਕਮੇਟੀ ਵੀ ਹੋ ਸਕਦੀ ਆ, ਤੁਹਾਡੇ ਸ਼ਹਿਰ ਦੀ, ਤੁਹਾਡੇ ਜ਼ਿਲ੍ਹੇ ਦੀ ਕਮੇਟੀ ਹੋ ਸਕਦੀ ਆ, ਜਾਂ ਕੋਈ ਸੰਤ ਮਹਾਂਪੁਰਸ਼ ਦੀ ਜਿਹੜੀ ਆ ਸੰਤ ਮਹਾਂਪੁਰਸ਼ ਦੀ ਸੰਸਥਾ ਜਿਹੜੀ ਉਹ ਵੀ ਹੋ ਸਕਦੀ ਆ। ਪਰ ਗੱਲ ਆ ਵੀ ਨਾ ਤਾਂ ਸ਼੍ਰੋਮਣੀ ਕਮੇਟੀ ਨੇ ਆਪਣੀ ਬਾਂਹ ਫੜੀ, ਨਾ ਜਿਹੜੀਆਂ ਹੋਰ ਸੰਸਥਾਵਾਂ ਨੇ ਉਹਨਾਂ ਨੇ ਬਾਂਹ ਫੜੀ, ਕਿਉਂਕਿ ਸੰਸਥਾਵਾਂ ਨੇ ਜਿਹੜੀਆਂ, ਚਾਹੇ ਉਹ ਧਾਰਮਿਕ ਤੌਰ 'ਤੇ ਨਿਹੰਗ ਜਥੇਬੰਦੀਆਂ ਨੇ ਜਾਂ ਹੋਰ, ਇਹ ਸਭ ਮਸਲੇ ਆਪਸ ਦੇ ਵਿੱਚ ਉਲਝੇ ਪਏ ਨੇ। ਜੇ ਉਹ ਕਹਿੰਦਾ ਮੇਰੀ ਚੱਲਣੀ ਚਾਹੀਦੀ ਆ, ਉਹ ਇਨਸਾਨ ਕਹਿੰਦਾ ਮੇਰੀ ਚੱਲਣੀ ਚਾਹੀਦੀ ਆ। ਜਿਹੜੀ ਮੈਂ ਆ, ਇਹ ਮੈਂ ਜਿਹੜੇ ਸਾਡੇ ਸੰਸਥਾਵਾਂ ਦੇ ਮੁਖੀ ਨੇ ਉਹਨਾਂ ਵਿੱਚ ਮੈਂ ਬਹੁਤ ਵੜੀ ਪਈ ਆ। ਸੋ ਅੱਜ ਵੀ ਜਾਤ ਪਾਤ ਦਾ ਵੀ ਰੌਲਾ ਪੈਂਦਾ ਰਹਿੰਦਾ, ਜਦ ਕਿ ਇੱਕ ਸਿੱਖ ਵੱਡੇ ਅਹੁਦੇ 'ਤੇ ਆ ਅਤੇ ਉਹ ਜਾਤ ਪਾਤ ਦਾ ਜਦੋਂ ਵਿਤਕਰਾ ਕਰਦਾ ਤਾਂ ਉਹ ਇਨਸਾਨ ਨੇ ਜਿਹੜੇ ਆਮ ਉਹ ਟੁੱਟ ਜਾਂਦੇ ਨੇ। ਸੋ ਯਾਰ ਵੀ ਸਾਡੇ ਨਾਲ ਤਾਂ ਇੱਦਾਂ ਕੀਤਾ ਜਾ ਰਿਹਾ, ਸਾਡੀ ਤਾਂ ਇਹ ਆਪਦੀ ਚੌਧਰ ਦੀ ਭੁੱਖ ਦੇ ਲਈ ਸਾਡੀ ਬਲੀ ਦੇਣ ਨੂੰ ਵੀ ਤਿਆਰ ਨੇ, ਸਾਨੂੰ ਲਵੇ ਨਹੀਂ ਲੱਗਣ ਦਿੰਦੇ, ਸਾਨੂੰ ਸੇਵਾ ਦਾ ਅਧਿਕਾਰ ਵੀ ਨਹੀਂ ਦਿੰਦੇ ਹੈਗੇ। ਸੋ ਜਾਤ ਪਾਤ ਦੇ ਆਧਾਰ 'ਤੇ ਵੀ, ਜਾਤੀਵਾਦ ਦੇ ਆਧਾਰ 'ਤੇ ਗੁਰੂ ਘਰ ਵਿੱਚ ਤੁਸੀਂ ਸੇਵਾ ਕਰਨ ਦੀ ਕਰ ਰਹੇ ਹੋ ਤਾਂ ਤੁਹਾਨੂੰ ਟਾਰਗੇਟ ਕਰਨ ਦਾ ਬੰਦਾ ਮਿਲ ਜਾਂਦਾ ਅਤੇ ਉਹ ਮਾਯੂਸ ਹੋ ਜਾਂਦਾ ਵੀ ਯਾਰ ਆਪਾਂ ਇਸ ਧਰਮ ਦੇ ਵਿੱਚ ਤਾਂ ਸਾਡਾ ਸਤਿਕਾਰ ਨਹੀਂ ਕੀਤਾ ਜਾਂਦਾ, ਸਾਡੇ ਤਾਂ ਦੁੱਖ ਤਕਲੀਫ ਨਹੀਂ ਕੀਤੀ ਜਾਂਦੀ, ਸਾਡੇ 'ਤੇ ਜਦੋਂ ਬੁਰਾ ਵਕਤ ਆਉਂਦਾ ਤਾਂ ਅਸੀਂ ਸਾਡੇ ਨਾਲ ਨਹੀਂ ਸਿੱਖ ਧਰਮ ਦੇ ਜਿਹੜੇ ਲੋਕ ਨੇ ਉਹ ਨਹੀਂ ਖੜ੍ਹਦੇ। ਸੋ ਇਹ ਤੋਂ ਡੀਮੋਟੀਵੇਟ ਹੋ ਕੇ ਅਜਿਹੀਆਂ ਗੱਲਾਂ ਤੋਂ ਜਿਹੜਾ ਹੋਰ ਧਰਮ ਦੇ ਵੱਲ ਕਨਵਰਟ ਇਨਸਾਨ ਹੋ ਜਾਂਦੇ ਨੇ। ਸੋ ਹੁਣ ਆਪਾਂ ਜੇਕਰ ਵੀ ਇਹ ਚੀਜ਼ਾਂ 'ਤੇ ਕੰਟਰੋਲ ਕਿੱਦਾਂ ਹੋ ਸਕਦਾ, ਅਤੇ ਇਹਦੇ ਲਈ ਤਾਂ ਸੰਸਥਾਵਾਂ ਦੇ ਮੁਖੀ ਜਾਂ ਸੰਸਥਾਵਾਂ ਜਿਹੜੀਆਂ ਉਹਨਾਂ ਨੂੰ ਅੱਗੇ ਆਉਣਾ ਪਊਗਾ, ਗਰੀਬਾਂ ਦੀ ਬਾਂਹ ਫੜਨੀ ਪਊਗੀ। ਸੋ ਉਹਨਾਂ ਦੀ ਮਦਦ ਲਈ ਹਰ ਇੱਕ ਤਿਆਰ, ਮਤਲਬ ਕਿ ਤਿਆਰ ਬਰ ਤਿਆਰ ਰਹਿਣਾ ਪਊਗਾ। ਜੇਕਰ ਕਿਸੇ ਨੂੰ ਗਰੀਬ ਨੂੰ ਲੋੜ ਹੈ ਅਤੇ ਤੁਸੀਂ ਉਹਦੇ ਨਾਲ ਖੜ੍ਹੋ, ਤਾਂ ਆਪਸੀ ਭਾਈਚਾਰਾ ਬਣਾ ਕੇ ਰੱਖੋ। ਜਿਹੜਾ ਜਾਤੀਵਾਦ ਆ ਇਹਨੂੰ ਇਗਨੋਰ ਕਰ ਦਿਓ, ਕਿਉਂਕਿ ਗੁਰੂਆਂ ਨੇ, ਗੁਰੂ ਪੀਰਾਂ ਨੇ ਆਪਣਿਆਂ ਨੇ ਜਾਤੀਵਾਦ ਨੂੰ ਪੂਰਾ ਖੰਡਨ ਕੀਤਾ ਕਿ ਇਹ ਸਭ ਜਾਇਜ਼ ਨਹੀਂ, ਇਹ ਨਜਾਇਜ਼ ਗੱਲਾਂ ਨੇ, ਇਹ ਪੁਜਾਰੀਵਾਦ ਦੀਆਂ ਗੱਲਾਂ ਨੇ। ਸੋ ਇਹ ਚੀਜ਼ਾਂ ਨੂੰ ਜੇਕਰ ਆਪਾਂ ਹੋ ਗਏ। ਅਤੇ ਦੂਜੀ ਗੱਲ, ਜਿਹੜੇ ਸਿੱਖ ਸੰਸਥਾਵਾਂ ਨੇ ਇਹਨਾਂ ਵਿੱਚ ਏਕੇ ਦੀ ਘਾਟ ਆ। ਹਰ ਕੋਈ ਆਪੋ ਆਪਦੀ ਚੌਧਰ ਚਲਾ ਰਿਹਾ, ਪਰ ਏਕਾ ਨਹੀਂ ਹੋ ਰਿਹਾ। ਸਾਨੂੰ ਸਿੱਖਾਂ ਨੂੰ, ਸਿੱਖ ਸੰਸਥਾਵਾਂ ਨੂੰ, ਆਮ ਲੋਕਾਂ ਨੂੰ, ਸਾਰੇ ਧਰਮ ਦੇ ਲੋਕਾਂ ਨੂੰ ਇਕੱਠੇ ਹੋਣਾ ਪਊਗਾ, ਕਿਉਂਕਿ ਆਪਾਂ ਜੇ ਸਿੱਖ ਹਾਂ ਤਾਂ ਸਿੱਖ ਦੇ ਨਾਲ ਹਿੰਦੂ ਨੂੰ ਵੀ ਚੱਲਣਾ ਪਊਗਾ, ਮੁਸਲਮਾਨ ਨੂੰ ਵੀ ਚੱਲਣਾ ਪਊ, ਹਿੰਦੂ ਨਾਲ ਮੁਸਲਮਾਨ ਅਤੇ ਸਿੱਖ ਨੂੰ, ਮੁਸਲਮਾਨ ਨਾਲ ਹਿੰਦੂ ਅਤੇ ਸਿੱਖ ਨੂੰ ਚੱਲਣਾ ਪਊਗਾ, ਤਾਂ ਹੀ ਇਹ ਚੀਜ਼ਾਂ 'ਤੇ ਆਪਾਂ ਧਰਮ ਪਰਿਵਰਤਨ ਦਾ ਜਿਹੜਾ ਉਹ ਰੋਕ ਸਕਦੇ ਹਾਂ। ਜੋ ਮੇਰੀ ਅਨੁਭਵ ਸੀ, ਜੋ ਮੈਨੂੰ ਵਿਚਾਰ ਲੱਗੇ, ਆਪਣੀ ਦਿਮਾਗ ਦੀ ਉਪਜ ਸੀ ਹੈ ਨਾ, ਸੋ ਆਪਾਂ ਹਿਸਾਬ ਨਾਲ ਕੀਤਾ। ਜੇ ਤੁਸੀਂ ਐਗਰੀ ਹੋ ਤਾਂ ਵੀਡੀਓ ਦੇ ਵਿੱਚ ਯੈਸ ਵੀ ਲਿਖ ਸਕਦੇ ਹੋ, ਅਦਰਵਾਈਜ਼ ਤੁਸੀਂ ਵੀਡੀਓ ਜੇਕਰ ਤੁਹਾਨੂੰ ਗੱਲਾਂ ਮੇਰੀਆਂ ਚੰਗੀਆਂ ਅਤੇ ਜਾਇਜ਼ ਲੱਗੀਆਂ ਤਾਂ ਇਹਨੂੰ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਸੋ ਦੋਸਤੋ, ਮਿਲਦੇ ਹਾਂ ਫੇਰ ਕਿਸੇ ਨਵੇਂ ਟੌਪਿਕ 'ਤੇ, ਉਦੋਂ ਤੱਕ ਇਜਾਜ਼ਤ ਦਿਓ। ਨਮਸਕਾਰ, ਸਤਿ ਸ੍ਰੀ ਅਕਾਲ।